ਹਾਂਜੀ ਪਿਆਰੇ ਵਿਦਿਆਰਥੀਓ, ਬੇਟਾ ਇੱਕ ਤੁਹਾਡਾ ਲੈਵਲ ਅਪ ਕਰਨ ਵਾਸਤੇ ਤੀਜੀ ਤੋਂ ਦਸਵੀਂ ਜਮਾਤ ਦਾ ਕੰਪੀਟੈਂਸੀ ਦੇ ਵਿੱਚ, ਮਤਲਬ ਜਿਹੜੀਆਂ ਵੀ ਤੁਹਾਡੇ ਬੇਸਿਕ ਚੀਜ਼ਾਂ ਨੇ, ਉਹਨਾਂ ਨੂੰ, ਜਿਹਨਾਂ ਨੂੰ ਮੁੱਢਲੀਆਂ ਕੁਸ਼ਲਤਾਵਾਂ ਕਹਿੰਦੇ ਆ, ਉਹਨਾਂ ਦੇ ਲਈ ਇੱਕ ਵੱਖਰੀ ਸੀਰੀਜ਼ ਸ਼ੁਰੂ ਕੀਤੀ ਹੈ। ਕੀ ਹੈ ਉਹਦੇ 'ਚ, ਆਪਾਂ ਅੱਗੇ ਚੱਲਦੇ ਹਾਂ। ਇਹਦੇ ਵਿੱਚ ਬੇਟਾ ਦ ਛੇਵੀਂ ਤੋਂ ਦਸਵੀਂ ਤੱਕ ਚਾਰ ਸਬਜੈਕਟ ਇਹਨਾਂ ਨੇ ਲੈਤੇ ਨੇ, ਪੰਜਾਬੀ, ਮੈਥ, ਸਾਇੰਸ ਅਤੇ ਸਮਾਜਿਕ ਸਿੱਖਿਆ। ਮਤਲਬ ਇਹ ਚਾਰ ਸਬਜੈਕਟਾਂ ਤੁਹਾਡਾ ਪੇਪਰ ਹੋਇਆ ਕਰਨਾ। ਕਿਵੇਂ ਕਿਵੇਂ ਹੋਊਗਾ, ਆਪਾਂ ਅੱਗੇ ਦੇਖਦੇ ਹਾਂ। ਇਹਦੇ ਲਈ ਤੁਹਾਨੂੰ ਇੱਕ ਪ੍ਰੈਕਟਿਸ ਸ਼ੀਟ ਆਇਆ ਕਰੂਗੀ। ਅੱਜ ਵੀ ਆਪਾਂ ਇਸ ਵੀਡੀਓ ਦੇ ਵਿੱਚ ਇਸ ਪ੍ਰੈਕਟਿਸ ਸ਼ੀਟ ਦਾ ਹੱਲ ਆਪਾਂ ਦੇਖਾਂਗੇ ਕਿਵੇਂ ਆਪਾਂ ਨੇ ਕਰਨਾ ਹੈ, ਤੇ ਤੁਹਾਡੀ ਨਾਲ ਨਾਲ ਟੈਸਟ ਦੀ ਤਿਆਰੀ ਵੀ ਹੋ ਜਾਣੀ ਹੈ। ਆਪਾਂ ਦੇਖਦੇ ਹਾਂ ਕੀ ਹੈ ਇਹ, ਤੁਹਾਨੂੰ ਕਿੱਥੋਂ ਮਿਲ ਸਕਦੀਆਂ ਨੇ। ਇਹ ਤੁਹਾਨੂੰ WhatsApp ਦੇ ਰਾਹੀਂ ਤੁਹਾਡੇ ਟੀਚਰ ਵੀ ਸ਼ੇਅਰ ਕਰ ਦੇਣਗੇ, ਇੱਥੋਂ ਵੀ ਤੁਹਾਨੂੰ ਆਪਣੇ YouTube channel ਦੇ ਉੱਤੇ ਮਿਲ ਜਾਣਗੀਆਂ। ਇਹਦੇ ਵਿੱਚ ਜਿਹੜੇ ਚਾਰ ਸਬਜੈਕਟ ਨੇ, ਉਹਦਾ ਪੇਪਰ ਕਿੱਦਾਂ ਆਉਣਾ ਹੈ? ਦੇਖੋ, ਜਿਹੜਾ ਬੱਚਾ ਛੇਵੀਂ ਤੋਂ ਅੱਠਵੀਂ ਦਾ, ਛੇਵੀਂ ਤੋਂ ਅੱਠਵੀਂ, ਇਹਦਾ ਦੇਖੋ ਮੈਥ ਦੇ ਆਉਣੇ ਨੇ ਅਠਾਰਾਂ ਪ੍ਰਸ਼ਨ, ਪੰਜਾਬੀ ਦੇ ਪੰਦਰਾਂ, ਸਾਇੰਸ ਦੇ ਨੌਂ ਤੇ ਸਮਾਜਿਕ ਦੇ ਵੀ ਨੌਂ। ਅਠਾਰਾਂ, ਪੰਦਰਾਂ, ਨੌਂ ਤੇ ਨੌਂ ਜੋੜ ਕੇ ਤੁਹਾਡੇ ਆਉਣੇ ਨੇ ਇਕਵੰਜਾ ਪ੍ਰਸ਼ਨਾਂ ਦਾ ਤੁਹਾਡਾ ਪੇਪਰ ਹੋਇਆ ਕਰਨਾ ਹੈ। ਡੇਢ ਘੰਟਾ ਪੇਪਰ ਹੋਇਆ ਕਰੂ ਤੇ O M R sheet ਵੀ ਦੇ ਉੱਤੇ ਤੁਸੀਂ ਨੇ ਕਰਿਆ ਕਰਨਾ। ਤੇ ਜਿਹੜੇ ਬੱਚੇ ਹੈਗੇ ਨੌਵੀਂ ਦਸਵੀਂ ਦੇ, ਉਹਨਾਂ ਦਾ ਪੇਪਰ ਇਹੀ ਚਾਰ ਵਿਸ਼ੇ ਨੇ ਤੇ ਹਰੇਕ ਵਿਸ਼ੇ ਦਾ ਵੀਹ ਵੀਹ ਨੰਬਰ ਦਾ ਪੇਪਰ ਤੁਹਾਡਾ ਹੋਣਾ। ਤਾਂ ਵੀਹ, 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 ਭਾਵ ਟੋਟਲ ਬਣ ਗਏ ਕਿੰਨੇ? ਅੱਸੀ ਨੰਬਰ ਦਾ ਤੁਹਾਡਾ ਪੇਪਰ ਹੋਣਾ ਨੌਵੀਂ ਦਸਵੀਂ ਵਾਲਿਆਂ ਦਾ। ਕਦੋਂ ਹੋਣਾ? ਅੱਗੇ ਦੇਖੀਏ, ਇਹਨਾਂ ਨੇ ਕਿਹਾ ਵੀ ਇਹਦੇ ਵਿੱਚੋਂ ਹੀ ਤੁਹਾਡੇ ਜਿਹੜੇ ਪੇਪਰ ਵਗੈਰਾ ਨੇ, ਫਾਈਨਲ ਐਗਜ਼ਾਮ ਨੇ, ਇਹਦੇ ਵਿੱਚੋਂ ਹੀ ਚਾਲੀ ਪਰਸੈਂਟ ਘੱਟੋ ਘੱਟ ਪੁੱਛੇ ਜਾਣਗੇ। ਟੈਸਟ ਨਿਰਧਾਰਤ ਮਿਤੀ ਨੂੰ ਅੱਧੀ ਛੁੱਟੀ ਤੋਂ ਪਹਿਲਾਂ ਨੱਬੇ ਮਿੰਟ ਦੇ ਵਿੱਚ ਇਹ ਟੈਸਟ ਤੁਹਾਡੇ ਸਕੂਲ ਵਾਲੇ ਟੀਚਰਾਂ ਨੇ ਲੈਣਾ ਗਾ। ਹੁਣ ਆਪਾਂ ਗੱਲ ਕਰੀਏ ਟੈਸਟ ਹੋਣਾ ਕਦੋਂ ਹੈ। ਪਹਿਲਾ ਟੈਸਟ ਤੁਹਾਡਾ ਹੋਣਾ ਵੀਹ ਅਗਸਤ ਨੂੰ ਤੇ ਪਹਿਲੀ ਪ੍ਰੈਕਟਿਸ ਸ਼ੀਟ ਤੁਹਾਡੀ ਕਦੋਂ ਆਉਣੀ ਹੈ? ਦੋ ਅਗਸਤ ਨੂੰ ਆਪਣੇ ਕੋਲ ਆ ਚੁੱਕੀ ਹੈ ਤੇ ਇਸੇ ਦੀ ਆਪਾਂ ਵੀਡੀਓ ਬਣਾ ਰਹੇ ਹਾਂ। ਵੈਸੇ ਵੀ ਇਹ ਵੀਡੀਓ ਬਹੁਤ ਵਧੀਆ ਹੈਗੀ, ਕਿਉਂ? ਕਿਉਂਕਿ ਕਾਫੀ ਕੁਝ ਸਿੱਖਣ ਨੂੰ ਤੁਹਾਨੂੰ ਮਿਲਣਾ। ਪਹਿਲਾ ਟੈਸਟ ਵੀਹ ਅਗਸਤ ਨੂੰ, ਦੂਜਾ ਤੀਹ ਅਗਸਤ ਨੂੰ, ਫਿਰ ਤੇਰਾਂ ਅਗਸਤ ਨੂੰ, ਫਿਰ ਸਤਾਈ ਅਗਸਤ ਨੂੰ, ਆ ਸੋਰੀ ਸਤਾਈ ਸਤੰਬਰ ਨੂੰ, ਫਿਰ ਅਕਤੂਬਰ ਦੇ ਵਿੱਚ, ਫਿਰ ਪੱਚੀ ਅਕਤੂਬਰ, ਫਿਰ ਅੱਠ, ਫਿਰ ਵੀਹ। ਤੁਸੀਂ ਇਹ ਸਾਰਾ ਸ਼ਡਿਊਲ ਤੁਹਾਨੂੰ letter ਦੇ ਵਿੱਚ ਮਿਲ ਜੂਗਾ। letter ਆਪਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਪਾ ਦਾਂਗੇ ਤੇ ਅੱਠ ਟੈਸਟ ਤੁਸੀਂ ਨੇ ਕਰਨੇ ਨੇ, ਠੀਕ ਹੈ? ਤੇ ਇਹਦੇ ਬੇਸ ਤੇ ਹੀ ਆਪਾਂ ਆਪਣੀਆਂ ਜਿਹੜੀਆਂ ਪ੍ਰੈਕਟਿਸ ਸ਼ੀਟਾਂ ਨੇ, ਉਹਦੀ ਸਟਾਰਟਿੰਗ ਕਰ ਰਹੇ ਹਾਂ।
ਹਾਂ, ਦੇਖੋ ਬੇਟਾ, ਜਿਵੇਂ ਤੁਹਾਡਾ tenth ਦਾ ਇਹ ਪਹਿਲੀ ਤੁਹਾਡੀ worksheet ਹੈ ਜਿਹੜੀ ਆਪਾਂ ਗੱਲ ਕਰ ਰਹੇ ਸੀ, ਇੱਦਾਂ ਦੀਆਂ ਵਰਕਸ਼ੀਟਾਂ ਹੀ ਆਉਣੀਆਂ ਨੇ। ਆਪਾਂ ਦੇਖੋ ਅੱਜ ਇਹਦਾ ਸੋਲੂਸ਼ਨ ਦੇਖਦੇ ਹਾਂ। Decimal representation of a rational number. Rational number ਦਾ ਮਤਲਬ ਹੁੰਦਾ ਪਰਮੇय ਸੰਖਿਆ। ਪਰਮੇय ਸੰਖਿਆ ਮਤਲਬ p ਬਟੇ q, ਇੱਕ ਬਟੇ ਦੋ, ਇੱਕ ਬਟੇ ਪੰਜ ਜਾਂ ਤਿੰਨ ਬਟੇ ਸੱਤ, ਇੱਦਾਂ ਦੀਆਂ ਸੰਖਿਆਵਾਂ। ਕਹਿੰਦੇ ਇਹਨਾਂ ਦਾ ਜਿਹੜਾ ਦਸ਼ਮਲਵ ਪ੍ਰਸਾਰ ਹੁੰਦਾ, ਮਤਲਬ ਜੇ ਇਹਨੂੰ ਆਪਾਂ ਡੈਸੀਮਲ ਦੇ ਵਿੱਚ ਲਿਖਣਾ ਹੋਵੇ ਤਾਂ ਕਿੱਦਾਂ ਦਾ ਆਨਸਰ ਹੋਊਗਾ। ਪਹਿਲਾਂ ਇਹਨਾਂ ਨੇ ਕਿਹਾ ਨਾਨ ਟਰਮੀਨੇਟਿੰਗ ਨਾਨ ਰੈਕਰਿੰਗ, ਅਸ਼ਾਂਤ ਅਣਆਵਰਤੀ। ਦੂਜਾ ਇਹਨਾਂ ਨੇ ਕਿਹਾ ਟਰਮੀਨੇਟਿੰਗ ਔਰ ਨਾਨ ਟਰਮੀਨੇਟਿੰਗ ਰੈਕਰਿੰਗ, ਸ਼ਾਂਤ ਜਾਂ ਅਸ਼ਾਂਤ ਆਵਰਤੀ। ਸ਼ਾਂਤ ਦਾ ਮਤਲਬ ਹੁੰਦਾ ਜਿਵੇਂ ਇੱਕ ਬਟੇ ਦੋ ਹੈ, ਇਹਦੀ ਵੈਲਿਊ ਹੋ ਗਈ ਜ਼ੀਰੋ ਪੁਆਇੰਟ ਪੰਜ, ਇਹ ਹੋ ਗਿਆ ਸ਼ਾਂਤ, ਖਤਮ ਹੋ ਗਿਆ ਕੰਮ। ਇੱਕ ਬਟੇ ਤਿੰਨ, ਇਹਦੀ ਵੈਲਿਊ ਹੁੰਦੀ ਜ਼ੀਰੋ ਪੁਆਇੰਟ ਤਿੰਨ ਤਿੰਨ ਤਿੰਨ, ਤੀਏ ਤੀਏ ਚੱਲੀ ਜਾਂਦੇ, ਕਿੰਨੇ ਤੀਏ, ਫਿਰ ਆਪਾਂ ਇਹਨੂੰ ਐਂ ਲਿਖ ਦਿੰਦੇ ਜ਼ੀਰੋ ਪੁਆਇੰਟ ਤਿੰਨ ਦੇ ਉੱਤੇ ਬਾਰ ਲਾ ਦਿੰਦੇ, ਮਤਲਬ ਤੀਆਂ ਦੀ ਗਿਣਤੀ ਕੀ ਹੈ, ਅਸੀਮਤ ਹੈ। ਇਹ ਹੋ ਗਿਆ ਅਸ਼ਾਂਤ ਆਵਰਤੀ। ਅਸ਼ਾਂਤ ਹੈ ਲੇਕਿਨ ਇਹ ਪਤਾ ਹੈਗਾ ਵੀ ਬਾਅਦ ਚੋਂ ਆਉਣਾ ਤੀਆ ਹੀ ਹੈ, ਕਿੰਨੇ ਆਉਣਗੇ ਉਹ ਬਾਅਦ ਦੀ ਗੱਲ ਹੈ। ਹੁਣ ਅਸ਼ਾਂਤ ਅਣਆਵਰਤੀ ਕਦੋਂ ਆਉਂਦਾ ਹੁੰਦਾ? ਜਿਵੇਂ ਵਰਗਮੂਲ ਦੋ ਦਾ ਮੁੱਲ ਹੈ ਇੱਕ ਪੁਆਇੰਟ ਚਾਰ ਇੱਕ, ਅੱਗੇ ਪਤਾ ਨਹੀਂ ਕੀ ਆਉਣਾ ਕੀ ਨਹੀਂ ਆਉਣਾ, ਇਹ ਇੱਦਾਂ ਚੱਲੀ ਜਾਂਦਾ। ਵਰਗਮੂਲ ਤਿੰਨ ਇੱਕ ਪੁਆਇੰਟ ਸੱਤ ਤਿੰਨ ਦੋ, ਅੱਗੇ ਨਹੀਂ ਪਤਾ ਆਪਾਂ ਨੂੰ ਕੀ ਆਊ। ਪਰ ਇਹ ਜਿਹੜੇ ਦੋਨੋਂ ਸੰਖਿਆਵਾਂ ਆਪਾਂ ਲਿਖੀਆਂ ਨੇ ਇਹ ਪਰਮੇਈ ਹੈ ਨਹੀਂ। ਤਾਂ ਯਾਦ ਰੱਖਣਾ ਪਰਮੇय ਸੰਖਿਆ ਦਾ ਜਿਹੜਾ ਦਸ਼ਮਲਵ ਪ੍ਰਸਾਰ ਆ ਕੀ ਹੁੰਦਾ, ਸ਼ਾਂਤ ਜਾਂ ਅਸ਼ਾਂਤ ਆਵਰਤੀ। ਜਿਹਦਾ ਪ੍ਰਸਾਰ ਅਸ਼ਾਂਤ ਅਨਾਵਰਤੀ ਹੋ ਜੇ ਉਹ ਰੈਸ਼ਨਲ ਹੀ ਨਹੀਂ ਹੁੰਦੀ। ਅਗਲਾ ਅਸੀਂ ਕਹਿੰਦੇ ਦੋਨੋਂ ਠੀਕ ਨੇ, ਦੋਨੋਂ ਗਲਤ ਨੇ, ਪਰ ਆਪਾਂ ਇਹਦਾ ਆਨਸਰ ਲਾਉਣਾਗਾ ਨੰਬਰ ਦੋ ਆਪਸ਼ਨ, ਟਰਮੀਨੇਟਿੰਗ ਔਰ ਨਾਨ ਟਰਮੀਨੇਟਿੰਗ ਰੈਕਰਿੰਗ। ਨੰਬਰ ਦੋ ਪਾਈ ਕੀ ਹੈ, ਮੈਂ ਹੁਣੀ ਦੱਸ ਕੇ ਹਟਿਆ ਤੁਹਾਨੂੰ। ਜਦੋਂ ਪਾਈ ਪਾਈ ਦੀ ਵੈਲਿਊ ਕਿੰਨੀ ਆਪਾਂ ਲਿਖਦੇ ਹਾਂ ਤਿੰਨ ਪੁਆਇੰਟ ਇੱਕ ਚਾਰ, ਜਾਂ ਕਈ ਬੱਚੇ ਲਿਖਦੇ ਨੇ ਬਾਈ ਬਟੇ ਸੱਤ। ਇਹ ਆਪਾਂ ਇਹਦਾ ਅਨੁਮਾਨਿਤ ਮੁੱਲ ਹੈ, ਐਕਚੁਅਲ ਵੈਲਿਊ ਕੀ ਹੈ ਤਿੰਨ ਪੁਆਇੰਟ ਇੱਕ ਚਾਰ ਇੱਕ ਪੰਜ ਹੈ ਨਾ, ਪਤਾ ਨਹੀਂ ਅੱਗੇ ਕਿੰਨੇ ਨੰਬਰ ਤੱਕ ਚੱਲੀ ਜਾਂਦੀ। ਐਗਜੈਕਟ ਵੈਲਿਊ ਹਜੇ ਤੱਕ ਇਹਦੀ ਵਿਗਿਆਨੀ ਫਾਈਂਡ ਹੀ ਨਹੀਂ ਕਰ ਸਕੇ। ਜਦੋਂ ਆਪਾਂ ਫਾਈਂਡ ਹੀ ਨਹੀਂ ਕਰ ਸਕੇ ਤਾਂ ਕੀ ਹੋ ਗਈ ਇੱਕ ਇਰਰੈਸ਼ਨਲ ਸੰਖਿਆ ਅਪਰਮੇय। ਤਾਂ ਕੀ ਹੋ ਗਈ ਇੱਕ ਅਪਰਮੇय। ਬਾਈ ਬਟੇ ਸੱਤ ਸਮਝ ਕੇ ਪਰਮੇय ਨਹੀਂ ਲਾਉਣਾ, ਠੀਕ ਹੈ। ਯਾਦ ਰੱਖਣਾ ਜੇ ਪਾਈ ਹੈਗੀ ਆਪਣੇ ਕੋਲੇ ਅਪਰਮੇय ਤਾਂ ਦੋ ਪਾਈ ਵੀ ਕੀ ਹੋਗੀ ਅਪਰਮੇय। ਕਈ ਬੱਚੇ ਦੋ ਦੇਖ ਕੇ ਕਨਫਿਊਜ਼ ਹੋ ਜਾਂਦੇ, ਕਨਫਿਊਜ਼ ਨਹੀਂ ਹੋਣਾ, ਆਪਸ਼ਨ ਤਿੰਨ ਲਾ ਕੇ ਆਉਣੀ। ਇੱਥੇ ਰੈਸ਼ਨਲਾਈਜ਼ ਕਰਨਾ ਡਿਨੋਮੀਨੇਟਰ ਨੂੰ, ਕੀ ਲਿਖਿਆ ਇੱਕ ਬਟੇ ਵਰਗਮੂਲ ਤੇਰਾਂ ਘਟਾਓ ਵਰਗਮੂਲ ਬਾਰਾਂ। ਬਸ ਸਿੰਪਲ ਹੀ ਇਹਦਾ, ਇਹਨੂੰ ਇਸੇ ਰਕਮ ਨਾਲ ਗੁਣਾ ਕਰਨਾ ਹੈ।
ਫਰਕ ਹੈ ਵੀ ਇੱਥੇ ਜੇ ਘਟਾਓ ਲੱਗਿਆ ਮੂਹਰੇ ਤਾਂ ਉਰੇ ਜੋੜ ਪਾ ਦੇਣਾ ਬਸ। ਨੀਚੇ ਗੁਣਾ ਕੀਤੀ ਤਾਂ ਉੱਪਰ ਵੀ ਕਰਨੀ ਹੈ, ਉੱਪਰਲੇ ਦੀ ਗੁਣਾ ਉੱਪਰ ਹੋ ਗਈ। ਨੀਚੇ ਕਿਹੜਾ ਫਾਰਮੂਲਾ ਲੱਗ ਰਿਹਾ? A ਦੀ ਦੋ ਘਟਾਓ B ਦੀ ਦੋ। ਹੁਣ ਵਰਗਮੂਲ ਤੇਰਾਂ ਦੀ ਦੋ ਕੀ ਹੁੰਦਾ? ਤੇਰਾਂ, ਬਾਰਾਂ ਦੀ ਦੋ ਕਿੰਨਾ? ਬਾਰਾਂ। ਵਿਚਾਲੇ ਨਿਸ਼ਾਨੀ ਕਾਹਦੀ ਹੈ? ਘਟਾਓ ਦੀ। ਤੇਰਾਂ ਚੋਂ ਬਾਰਾਂ ਕੱਢੀਏ ਕਿੰਨਾ ਹੁੰਦਾ? ਇੱਕ। ਉੱਪਰ ਕਿੰਨਾ ਬਚ ਗਿਆ? ਵਰਗਮੂਲ ਤੇਰਾਂ ਜੋੜ ਵਰਗਮੂਲ ਬਾਰਾਂ। ਜਾਣੀ ਕਿ ਇੱਥੇ ਆਨਸਰ ਆਪਣੇ ਕੋਲ ਕਿਹੜਾ ਆ ਗਿਆ? ਆਪਸ਼ਨ ਤਿੰਨ। ਵੈਸੇ ਵੀ ਦੇਖਣ ਸਾਰ ਹੀ ਲਿਖ ਸਕਦੇ ਹੋ, ਜਿਹੜੀ ਰਕਮ ਨੀਚੇ ਲਿਖੀ ਹੈ ਉਹੀ ਆਉਣੀ ਹੈ, ਬਸ ਉਹਦੇ ਵਿਚਾਲੇ ਨਿਸ਼ਾਨੀ ਬਦਲ ਜਾਣੀ ਹੈ। ਠੀਕ ਹੈ, ਤਾਂ ਇਹ ਤੁਹਾਡਾ ਕੀ ਹੈ? ਆਨਸਰ ਹੈ। ਜੇ ਕਹਿੰਦੇ ਇਹ ਕੋਈ ਰੀਅਲ ਨੰਬਰ, ਬਸ ਇਹਨੂੰ ਜ਼ਿਆਦਾ ਤਵੱਜੋ ਦੇਣ ਦੀ ਲੋੜ ਨਹੀਂ। ਇਹਨਾਂ ਨੇ ਪੁੱਛਿਆ A the P ਗੁਣਾ A the Q। ਜੇ ਇਹ ਹੈ, ਜਿਵੇਂ ਆਪਾਂ ਮੰਨ ਲਓ ਹੁਣ ਤੁਹਾਨੂੰ ਸੌਖਾ ਦੱਸਾਂ, ਦੋ ਦੀ ਪਾਵਰ ਦੋ ਗੁਣਾ ਦੋ ਦੀ ਪਾਵਰ ਤਿੰਨ ਕਰੀਏ ਤਾਂ ਦੋ ਦੀ ਪਾਵਰ ਕਿੰਨਾ ਹੋ ਜਾਂਦਾ? ਦੋ ਪਾਵਰ ਆ ਸੀ, ਤਿੰਨ ਆ ਸੀ। ਦੋ ਦੇ ਤਿੰਨ ਆਪਾਂ ਕਿੰਨਾ ਲਿਖ ਦਿੰਦੇ ਹਾਂ? ਪੰਜ। ਕੀ ਕੀਤਾ ਆਪਾਂ ਨੇ? ਜੋੜ ਕੀਤਾ। ਤੇ ਇੱਥੇ ਵੀ ਕੀ ਹੋਊਗਾ? A the power P ਜੋੜ A the power Q। ਤਾਂ A the power P ਜੋੜ Q ਤੁਹਾਡਾ ਕੀ ਹੈ? ਆਨਸਰ। ਜਦੋਂ ਦੋਨਾਂ ਦਾ ਜਿਹੜਾ ਬੇਸ ਆ ਉਹ ਸੇਮ ਹੋਵੇ ਤਾਂ ਪਾਵਰਾਂ ਦਾ ਆਪਸ ਵਿੱਚ ਕੀ ਹੋ ਜਾਂਦਾ? ਜੋੜ ਹੋ ਜਾਂਦਾ। ਅੱਗੇ ਇੱਕ ਕਮਰਾ ਗਾ, ਉਹਦੀ ਲੰਬਾਈ, ਚੌੜਾਈ ਤੇ ਉਚਾਈ ਦਿੱਤੀ ਹੈ। ਵੱਡੀ ਤੋਂ ਵੱਡੀ ਵਰਗਾਕਾਰ ਟਾਇਲ ਦੀ ਲੰਬਾਈ ਕਿੰਨੀ ਹੋਵੇਗੀ? ਪਹਿਲੀ ਗੱਲ ਇਹਨਾਂ ਨੇ ਕਿਹਾ ਵਰਗਾਕਾਰ, ਸਕੁਏਅਰ ਸ਼ੇਪ ਹੈ। ਫਿਰ ਲਿਖਿਆ ਇਹਨਾਂ ਨੇ ਵੱਡੀ ਤੋਂ ਵੱਡੀ, ਲਾਰਜੈਸਟ। ਜਦੋਂ ਬੇਟਾ ਵੱਡੀ ਤੋਂ ਵੱਡੀ ਲਿਖਿਆ ਤਾਂ ਕਨਫਿਊਜ਼ ਨਹੀਂ ਹੋਣਾ, ਆਪਾਂ ਹਮੇਸ਼ਾ ਕੀ ਕੱਢਣਾ? ਐਚ ਸੀ ਐਫ। ਜਦੋਂ ਛੋਟਾ ਸ਼ਬਦ ਵਰਤਿਆ ਤਾਂ ਕੀ ਕੱਢਣਾ? ਐਲ ਸੀ ਐਮ। ਇੰਨਾ ਯਾਦ ਰੱਖੋਗੇ ਤਾਂ ਤੁਹਾਡਾ ਸਵਾਲ ਗਲਤ ਹੋਣ ਦੀ ਸੰਭਾਵਨਾ ਬਹੁਤ ਘੱਟ ਜੂਗੀ। ਤਾਂ ਪਹਿਲਾਂ ਲੰਬਾਈ ਕਿੰਨੀ ਹੈ? ਚਾਰ ਸੌ ਪੱਚੀ ਸੈਂਟੀਮੀਟਰਾਂ 'ਚ ਬਣਾ ਲਓ। ਚੌੜਾਈ ਕਿੰਨੀ ਹੈ? ਤਿੰਨ ਸੌ ਪਝੱਤਰ ਸੈਂਟੀਮੀਟਰ। ਉਚਾਈ ਕਿੰਨੀ ਹੈ? ਦੋ ਸੌ ਪਝੱਤਰ ਸੈਂਟੀਮੀਟਰ। ਆ ਲੰਬਾਈ ਸੀ, ਆ ਚੌੜਾਈ ਹੈ, ਆ ਕੀ ਹੈ? ਉਚਾਈ। ਤਾਂ ਹੁਣ ਤਿੰਨਾਂ ਦਾ ਮੈਨੇ ਕੀ ਲੈਣਾਗਾ? ਐਚ ਸੀ ਐਫ। ਸੌਖਾ ਹੀ ਹੈ, ਪਹਿਲਾਂ ਚਾਰ ਸੌ ਪੱਚੀ ਦੇ ਗੁਣਨਖੰਡ ਬਣਾ ਲਓ। ਪੰਜ ਤੇ ਗਿਆ ਪਚਾਸੀ, ਫਿਰ ਪੰਜ ਤੇ ਸਤਾਰਾਂ, ਸਤਾਰਾਂ ਤੇ ਗਿਆ ਇੱਕ। ਹੁਣ ਤਿੰਨ ਸੌ ਪਝੱਤਰ ਪੰਜ ਤੇ ਗਿਆ। ਕਈ ਬੱਚੇ ਕਹਿੰਦੇ ਤਿੰਨ ਤੇ ਭੇਜ ਦਿਓ, ਤੁਹਾਡੀ ਇੱਛਾ ਬੇਟਾ, ਜਿਵੇਂ ਮਰਜ਼ੀ ਕਰ ਲਓ। ਸੱਤ ਪੰਜ, ਫਿਰ ਪੰਜ ਤੇ, ਫਿਰ ਪੰਦਰਾਂ, ਫਿਰ ਪੰਜ ਤੇ ਤਿੰਨ, ਤਿੰਨ ਤੇ ਇੱਕ। ਹੁਣ ਦੋ ਸੌ ਪਝੱਤਰ ਹੈ, ਪੰਜ ਤੇ ਗਿਆ ਪੰਜ ਪੰਜ, ਫਿਰ ਪੰਜ ਤੇ ਗਿਆਰਾਂ, ਫਿਰ ਗਿਆਰਾਂ ਤੇ ਇੱਕ। ਤਾਂ ਤਿੰਨਾਂ ਦੇ ਵਿੱਚ ਸਾਂਝੇ ਦੇਖੋ ਕੀ ਨੇ?
ਤਿੰਨਾਂ 'ਚ ਹੈਗਾ ਪੰਜ, ਫਿਰ ਪੰਜ ਹੈਗਾ, ਹੋਰ ਕੋਈ ਸਾਂਝਾ ਹੈਗਾ ਨਹੀਂ। ਇਹਦਾ ਮਤਲਬ ਐਚ ਸੀ ਐਫ ਕਿੰਨਾ ਹੋ ਗਿਆ? ਪੱਚੀ। ਤੇ ਇਹਦਾ ਮਤਲਬ ਜਿਹੜੀ ਆਪਾਂ ਨੂੰ ਆਨਸਰ ਦੀ ਲੋੜ ਆ, ਵਰਗਾਕਾਰ ਟਾਈਲ ਕਿੱਡੀ ਹੋਊਗੀ, ਤਾਂ ਉਹ ਹੋਊਗੀ ਪੱਚੀ ਸੈਂਟੀਮੀਟਰ। ਕਿੱਡੀ ਹੋਊਗੀ? ਪੱਚੀ ਸੈਂਟੀਮੀਟਰ। ਤਾਂ ਤੁਸੀਂ ਨੇ ਤੀਜੀ ਆਪਸ਼ਨ ਦੇ ਉੱਤੇ ਟਿੱਕ ਲਗਾ ਦੇਣਾ। ਬੜਾ ਸੌਖਾ ਹੈ, ਕੰਪਲੀਟ ਕਰਨਾ ਫੈਕਟਰ ਟਰੀ ਨੂੰ। ਕਿੰਨਾ ਲਿਖਿਆ? ਚੌਵੀ। ਤਾਂ ਚੌਵੀ ਉਰੇ ਕਿੰਨਾ ਗਾ? ਤਿੰਨ। ਤੇ ਉਰੇ ਕਿੰਨਾ ਬਚ ਗਿਆ? ਗੁਣਾ ਹੁੰਦੀ ਹੈ ਅੱਠ ਤੀਆ ਚੌਵੀ। ਬਸ ਇੰਨਾ ਹੀ ਹੈ ਵੀ ਇਹਨਾਂ ਦੋਨਾਂ ਦੀ ਗੁਣਾ ਕਰੀਏ ਤਾਂ ਕਿੰਨਾ ਬਣ ਜੇ? ਚੌਵੀ ਬਣ ਜੇ। ਹੁਣ ਇਹਨਾਂ ਦੋਨਾਂ ਦੀ ਗੁਣਾ ਕਰੀਏ ਕਿੰਨਾ ਬਣ ਜੇ? ਅੱਠ ਬਣ ਜੇ। ਦੋ ਪਹਿਲੇ ਹੀ ਨਜ਼ਰ ਆ ਰਿਹਾ, ਤੇ ਉਰੇ ਕਿੰਨਾ ਬਚ ਗਿਆ? ਚਾਰ। ਤਾਂ ਚਾਰ ਕਿਹਦੀ ਕਿਹਦੀ ਗੁਣਾ ਹੁੰਦੀ ਹੈ? ਦੋ ਦੂਣੀ ਚਾਰ। ਤਾਂ ਆਨਸਰ ਕੀ ਹੈਗਾ? ਪਹਿਲਾਂ ਮੈंने ਭਰਿਆ ਅੱਠ, ਫਿਰ ਮੈंने ਭਰਿਆ ਚਾਰ, ਫਿਰ ਮੈंने ਭਰਿਆ ਦੋ। ਕਲਰ ਹੋਰ ਲੱਗ ਗਿਆ। ਪਹਿਲਾਂ ਆ ਭਰਿਆ ਮੈंने ਅੱਠ, ਫਿਰ ਉਰੇ ਭਰਿਆ ਮੈंने ਚਾਰ, ਉਰੇ ਭਰਿਆ ਮੈंने ਦੋ। ਤਾਂ ਮੇਰਾ ਕੀ ਆ ਗਿਆ? ਆਨਸਰ ਆ ਗਿਆ। ਜਿਹੜਾ ਵੀ ਆਪਸ਼ਨ 'ਚ ਨਜ਼ਰ ਆਉਂਦਾ ਉਹ 'ਤੇ ਟਿੱਕ ਲਾ ਦਿਓ ਫਟਾਫਟ। ਨਜ਼ਰ ਆ ਗਿਆ ਮੈਨੂੰ ਅੱਠ ਚਾਰ ਦੋ। ਠੀਕ ਹੈ ਬੇਟਾ। ਅਗਲਾ ਸਵਾਲ ਦੇਖੋ, ਬੜਾ ਹੀ ਟਿਪੀਕਲ ਸਵਾਲ ਹੈ, ਸੋਚ ਕੇ ਕਰਨ ਵਾਲਾ ਸਵਾਲ। ਕਿ ਇਹਦਾ ਮੁੱਲ ਦੱਸਣਾ ਹੈ ਵੀ ਜਿਹੜੀ ਇਹਦੀ ਜ਼ੀਰੋ ਨੇ ਉਹ ਇਦਾਂ ਹੋਣ ਕਿ ਵਨ ਮੋਰ ਹੋਵੇ ਪ੍ਰੋਡਕਟ ਆਫ ਜ਼ੀਰੋ। ਜਿਹੜਾ ਸਮ ਹੈ ਉਹ ਇੱਕ ਜ਼ਿਆਦਾ ਹੈਗਾ ਪ੍ਰੋਡਕਟ ਨਾਲੋਂ, ਸਮ ਹੈ ਜਿਹੜਾ ਜ਼ਿਆਦਾ। ਹੁਣ ਸਮ ਕਿੰਨਾ ਹੁੰਦਾ? ਆਪਾਂ ਨੂੰ ਪਤਾ ਸਮ ਹੁੰਦਾ ਮਾਈਨਸ ਬੀ ਬਟਾ ਏ। ਕਈ ਬੱਚਿਆਂ ਨੂੰ ਬੀ ਏ ਨਹੀਂ ਪਤਾ। ਦੇਖੋ, ਇਹਦੇ ਵਿੱਚ ਬੇਟਾ ਏ ਹੁੰਦਾ ਪੰਜ, ਬੀ ਹੈ ਪੰਦਰਾਂ, ਸੀ ਹੈ ਕੇ। ਹੁਣ ਸਮ ਦਾ ਮਤਲਬ ਕੀ ਹੁੰਦਾ? ਬੀ ਬਟਾ ਏ ਜੋੜ ਮਾਈਨਸ ਪੰਦਰਾਂ ਬਟਾ ਪੰਜ ਕਿੰਨਾ ਆ ਗਿਆ? ਮਾਈਨਸ ਤਿੰਨ। ਇਹ ਹੋ ਗਿਆ ਸਿਫਰਾਂ ਦਾ ਜੋੜ। ਤਾਂ ਜੋੜ ਕਿੰਨਾ ਹੋ ਗਿਆ? ਮਾਈਨਸ ਤਿੰਨ। ਹੁਣ ਜੋੜ ਕੀ ਹੈ? ਸਿਫਰਾਂ ਦਾ ਜੋੜ ਸਿਫਰਾਂ ਦੇ ਗੁਣਨਫਲ ਤੋਂ ਇੱਕ ਵੱਧ ਹੈ। ਕੀ ਹੈ? ਇੱਕ ਵੱਧ, ਮਤਲਬ ਇਹ ਇੱਕ ਵੱਡਾ ਗਾ, ਤੇ ਇਹਦਾ ਮਤਲਬ ਜਿਹੜਾ ਗੁਣਨਫਲ ਉਹ ਕਿੰਨਾ ਹੋ ਗਿਆ? ਕੋਈ ਬੱਚਾ ਦੱਸ ਸਕਦਾ? ਤਾਂ ਗੁਣਨਫਲ ਇਹਨੇ ਘੱਟ ਹੋ ਗਿਆ, ਕਿਉਂਕਿ ਸਿਫਰਾਂ ਦਾ ਜੋੜ ਵੱਡਾ ਗਾ, ਤਾਂ ਗੁਣਨਫਲ ਇੱਕ ਹੋਰ ਘਟਾ ਦਿਓ। ਇਸ ਲਈ ਗੁਣਨਫਲ ਕਿੰਨਾ ਹੋ ਗਿਆ? ਮਾਈਨਸ ਤਿੰਨ ਮਾਈਨਸ ਇੱਕ, ਤਾਂ ਗੁਣਨਫਲ ਕਿੰਨਾ ਗਾ? ਮਾਈਨਸ ਚਾਰ। ਪਰ ਇਹਨਾਂ ਨੇ ਆਪਾਂ ਨੂੰ ਗੁਣਨਫਲ ਤਾਂ ਪੁੱਛੇ ਨਹੀਂ, ਵੈਲਿਊ ਪੁੱਛੀ ਹੈ ਕੇ ਦੀ। ਦੇਖੋ, ਕੇ ਦੀ ਵੈਲਿਊ ਪੁੱਛੀ ਨਾ। ਤਾਂ ਹੁਣ ਆਪਣੇ ਕੋਲੇ ਗੁਣਨਫਲ ਬਰਾਬਰ ਕਿਹਦੇ ਹੁੰਦਾ ਹੈ? ਸੀ ਬਟਾ ਏ। ਕਿੰਨਾ ਗਾ? ਮਾਈਨਸ ਚਾਰ। ਹੁਣ ਸੀ ਕਿੰਨਾ ਗਾ? ਕੇ ਬਟਾ ਪੰਜ, ਕੇ ਬਟਾ ਪੰਜ। ਤਾਂ ਪੰਜ ਇੱਧਰ ਆ ਕੇ ਗੁਣਾ ਹੋ ਗਿਆ। ਦੁਬਾਰੇ ਥੋੜ੍ਹਾ ਸਮਝਾਉਣਾ ਤੁਹਾਨੂੰ ਮੈਂ, ਇੱਕ ਵਾਰੀ ਇਹਨੂੰ ਹਟਾ ਦਾਂ। ਗੁਣਨਫਲ ਕਿੰਨਾ ਕੱਢਿਆ ਸੀ? ਮਾਈਨਸ ਚਾਰ। ਇਹ ਹੁੰਦਾ ਗਾ ਸੀ ਬਟਾ ਏ। ਸੀ ਕਿੰਨਾ ਸੀ? ਕੇ ਬਟੇ ਪੰਜ ਬਰਾਬਰ ਹੈ ਮਾਈਨਸ ਚਾਰ। ਪੰਜ ਆ ਕੇ ਗੁਣਾ ਹੋ ਗਿਆ, ਪੰਜ ਚੌਕਾ ਕਿੰਨਾ ਹੋ ਗਿਆ? ਮਾਈਨਸ ਵੀਹ। ਤਾਂ ਕੇ ਦੀ ਵੈਲਿਊ ਕਿੰਨੀ ਆ ਗਈ? ਮਾਈਨਸ ਵੀਹ, ਆਪਸ਼ਨ ਚਾਰ। ਬਸ ਇਹਨੂੰ ਥੋੜ੍ਹਾ ਧਿਆਨ ਨਾਲ ਦੇਖਣਾ। ਸਿਫਰਾਂ ਦਾ ਜੋੜ ਵੱਡਾ ਦਿੱਤਾ ਗਾ, ਸਿਫਰਾਂ ਦੇ ਗੁਣਨਫਲ ਤੋਂ ਇੱਕ ਵੱਧ ਹੈ। ਜੋੜ ਆਇਆ ਸੀ ਮਾਈਨਸ ਤਿੰਨ, ਤੇ ਇਹਦਾ ਮਤਲਬ ਗੁਣਨਫਲ ਕਿੰਨਾ ਗਾ? ਜੋੜ ਵੱਡਾ ਗਾ, ਤਾਂ ਗੁਣਨਫਲ ਦੇ ਵਿੱਚ ਇੱਕ ਹੋਰ ਘਟਾ ਦੇਣਾ ਸੀ, ਇਹ ਬਣ ਗਿਆ ਮਾਈਨਸ ਚਾਰ। ਧਿਆਨ ਰੱਖਣਾ। ਅਗਲਾ ਸਵਾਲ ਵੀ ਇੱਕ ਟ੍ਰਿਕੀ ਸਵਾਲ ਹੈ। ਟ੍ਰਿਕੀ ਦਾ ਮਤਲਬ ਸੋਚਣਾ ਪੈਣਾ, ਲੌਜੀਕ ਲੱਗਦਾ। ਗਿਰਜਾ ਘਰ ਦੀਆਂ ਘੰਟੀਆਂ ਚਾਲੀ ਮਿੰਟ, ਪੰਤਾਲੀ ਮਿੰਟ ਤੇ ਇੱਕ ਘੰਟੇ ਬਾਅਦ ਵੱਜਦੀਆਂ ਨੇ। ਠੀਕ ਹੈ, ਸਭ ਤੋਂ ਪਹਿਲਾਂ ਛੇ ਵਜੇ ਵੱਜੀਆਂ ਸੀ, ਤਾਂ ਸਵੇਰੇ ਛੇ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਕਿੰਨੇ ਵਾਰੀ ਘੰਟੀਆਂ ਇਕੱਠੀਆਂ ਵੱਜੀਆਂ? ਹੁਣ ਘੰਟੀਆਂ ਨੇ ਤਾਂ ਬਾਅਦ ਚੋਂ ਵੱਜਣਾ, ਸਮਾਂ ਇਹ ਤਾਂ ਹੈ ਨਹੀਂ ਵੀ ਚਾਲੀ ਮਿੰਟਾਂ ਤੋਂ ਪਹਿਲਾਂ ਵੱਜ ਜੂ। ਇਹਦਾ ਮਤਲਬ ਆਪਾਂ ਨੂੰ ਕੀ ਕੱਢਣਾ ਪੈਣਾ ਉਰੇ? ਐਲ ਸੀ ਐਮ। ਕਿਹਦਾ ਕਿਹਦਾ? ਚਾਲੀ, ਪੰਤਾਲੀ ਤੇ ਇੱਕ ਘੰਟਾ। ਇੱਕ ਘੰਟੇ ਦਾ ਭਾਵ ਹੁੰਦਾ ਸੱਠ ਮਿੰਟ। ਦੋ ਤੇ ਗਿਆ ਵੀਹ, ਪੰਤਾਲੀ, ਸੱਠ, ਫਿਰ ਦੋ ਤੇ ਦਸ, ਪੰਤਾਲੀ, ਤੀਹ, ਫਿਰ ਆਪਾਂ ਦੋ ਤੇ ਹੀ ਭੇਜ ਦੇਣਾ। ਚਲੋ ਪੰਜ, ਪੰਤਾਲੀ, ਪੰਦਰਾਂ, ਫਿਰ ਪੰਜ ਤੇ ਇੱਕ, ਨੌ, ਤਿੰਨ, ਫਿਰ ਤਿੰਨ ਤੇ ਜਗ੍ਹਾ ਖਤਮ ਹੋ ਗਈ ਆਪਣੇ ਕੋਲੇ, ਇੱਧਰ ਲਿਖ ਦਿੰਦੇ ਹਾਂ। ਤਿੰਨ ਤੇ ਗਿਆ, ਕਿੰਨਾ ਬਚ ਗਿਆ? ਇੱਕ, ਤਿੰਨ, ਇੱਕ। ਹੁਣ ਤਿੰਨ ਤੇ ਵਿਚਾਰਾ ਗਿਆ ਇੱਕ, ਇੱਕ, ਇੱਕ। ਤਾਂ ਉਰੇ ਐਲਸੀਐਮ ਕਿੰਨਾ ਗਿਆ? ਦੋ ਗੁਣਾ ਦੋ ਗੁਣਾ ਦੋ ਗੁਣਾ ਪੰਜ ਗੁਣਾ ਤਿੰਨ ਗੁਣਾ ਤਿੰਨ। ਤਾਂ ਦੋ ਦੂਣੀ ਚਾਰ, ਚਾਰ ਦੂਣੀ ਅੱਠ, ਅੱਠ ਪੰਜ ਚਾਲੀ, ਚਾਲੀ ਤੀਹ ਇੱਕ ਸੌ ਵੀਹ, ਇੱਕ ਸੌ ਤੀਹ, ਤਿੰਨ ਸੌ ਸੱਠ। ਤਾਂ ਜਿਹੜੀ ਦੁਬਾਰਾ ਘੰਟੀ ਵੱਜਣੀ ਹੈ, ਉਹ ਕਿੰਨੇ ਮਿੰਟਾਂ ਬਾਅਦ ਵੱਜਣੀ ਹੈ? ਤਿੰਨ ਸੌ ਸੱਠ ਮਿੰਟਾਂ ਬਾਅਦ। ਸਕਰੀਨਸ਼ਾਟ ਲੈ ਲਿਆ ਕਰੋ, ਨਹੀਂ ਕਾਪੀ ਤੇ ਨੋਟ ਕਰ ਲਓ। ਤਾਂ ਪਹਿਲੀ ਘੰਟੀ ਕਿੰਨੇ ਵਜੇ ਵੱਜੀ ਸੀ? ਛੇ ਵਜੇ। ਦੂਜੀ ਘੰਟੀ ਕਿੰਨੇ ਵਜੇ ਵੱਜੂਗੀ? ਤਿੰਨ ਸੌ ਸੱਠ ਮਿੰਟ ਬਾਅਦ। ਤਿੰਨ ਸੌ ਸੱਠ ਮਿੰਟ ਭਾਵ ਕਿੰਨੇ ਘੰਟੇ ਬਾਅਦ? ਛੇ ਘੰਟੇ ਬਾਅਦ।
ਮਤਲਬ ਕਿੰਨੇ ਵਜੇ ਵੱਜੂਗੀ ਦੂਜੀ ਘੰਟੀ? ਬਾਰਾਂ ਵਜੇ। ਇਹ ਸਵੇਰੇ ਹੈ। ਤੀਜੀ ਘੰਟੀ ਕਿੰਨੇ ਵਜੇ ਵੱਜੂਗੀ? ਛੇ ਵਜੇ ਸ਼ਾਮ ਨੂੰ। ਤਾਂ ਟੋਟਲ ਛੇ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਕਿੰਨੀਆਂ ਘੰਟੇ ਵੱਜੀਆਂ? ਦੱਸੋ ਕਿੰਨੀਆਂ ਵੱਜੀਆਂ? ਪਹਿਲੀ ਘੰਟੀ, ਦੂਜੀ ਘੰਟੀ, ਤੀਜੀ ਘੰਟੀ। ਤਾਂ ਤਿੰਨੇ ਇਕੱਠੀਆਂ ਘੰਟੇ ਕਿੰਨੇ ਵਾਰ ਵੱਜੀਆਂ? ਤਿੰਨ ਵਾਰ। ਛੇ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਪਹਿਲੀ, ਲਾਸਟ ਤੇ ਇੱਕ ਵਿਚਾਲੇ ਵੱਜੀ ਕਿੰਨੇ ਵਜੇ? ਬਾਰਾਂ ਵਜੇ, ਜਦੋਂ ਤਿੰਨੇ ਘੰਟੀਆਂ ਇਕੱਠੀਆਂ ਵੱਜ ਰਹੀਆਂ ਨੇ। ਦਿੱਤੇ ਲੇਖ ਵਿੱਚ ਕਿੰਨੀਆਂ ਸਿਫਰਾਂ ਸੰਭਵ ਨੇ? ਕਈ ਵਾਰੀ ਅੰਗਰੇਜ਼ੀ ਵਾਲੀ ਰਕਮ ਬੋਲੀ ਨਹੀਂ ਜਾਂਦੀ, ਤਾਂ ਨੀਚੇ ਲਿਖੀ ਵੀ ਆ, ਪੜ੍ਹ ਸਕਦੇ ਹੋ। How many zeros are possible? ਆਹ ਰਕਮ ਹੈ ਇੱਦਾਂ। ਦੇਖੋ ਬੇਟਾ, ਜਿੰਨੇ ਵਾਰੀ ਐਕਸ ਧੁਰੇ ਤੇ ਟਕਰਾਉਣਾਗਾ, ਉਨੇ ਹੀ ਤੁਹਾਡੇ ਜ਼ੀਰੋ ਨੇ। ਕਿੰਨੇ ਵਾਰੀ ਟਕਰਾਇਆ? ਤਿੰਨ ਵਾਰੀ। ਤਾਂ ਆਨਸਰ ਵੀ ਕਿੰਨਾ ਹੋ ਗਿਆ? ਤਿੰਨ। ਉਪਰੋਕਤ ਬਹੁਪਦ ਦੇ ਕੁੱਲ ਕਿੰਨੇ ਪਦ ਹੋਣਗੇ? Number of zero. ਦੇਖੋ, ਧਿਆਨ ਨਾਲ ਸਮਝੋ, x ਘਟਾਓ ਇੱਕ, ਜੇ ਪੀ x ਇਕੱਲਾ ਇੰਨਾ ਹੀ ਹੁੰਦਾ, ਮੈਂ ਪੂਰੀ ਰਕਮ ਨਹੀਂ ਲਿਖੀ, ਤਾਂ ਇਹਦੇ ਕਿੰਨੇ ਪਦ ਹੁੰਦੇ? ਤਾਂ ਬਹੁਪਦ ਦੇ ਕਿੰਨੇ ਪਦ ਹੋਣਗੇ? ਦੇਖੋ, ਇੱਥੇ ਥੋੜ੍ਹਾ ਸੋਚਣ ਵਾਲੀ ਗੱਲ ਸੀ ਵੀ ਕਿੰਨੇ ਪਦ ਨੇ। ਜੇ ਆਹ ਰਕਮ ਹੁੰਦੀ ਤਾਂ ਕਿੰਨੇ ਪਦ ਸੀ? ਦੋ, ਟੂ ਟਰਮਸ। ਕਿਹੜੀ ਕਿਹੜੀ? ਇੱਕ x ਤੇ ਇੱਕ ਇੱਕ। ਜੇ ਪੀ x ਬਰਾਬਰ ਹੁੰਦਾ x ਇੱਕ, x ਤਿੰਨ, ਆਪਾਂ ਦੋਨਾਂ ਦੀ ਕਰਦੇ ਗੁਣਾ, ਤਾਂ ਵੱਡੀ ਤੋਂ ਵੱਡੀ ਰਕਮ ਕਹਿੰਦੀ x square minus ਚਾਰ x plus ਤਿੰਨ, ਇਹ ਦੀ ਵੈਲਿਊ ਆ ਜਾਂਦੀ। ਹੋਰ ਰਕਮਾਂ ਕਿੰਨੀਆਂ ਹੋ ਗਈਆਂ? ਇੱਕ ਸੀ ਤਾਂ ਦੋ ਆਈਆਂ ਸੀ ਰਕਮਾਂ। ਹੁਣ ਦੋ ਬਰੈਕਟ ਨੇ ਤਾਂ ਰਕਮਾਂ ਕਿੰਨੀਆਂ ਨੇ? ਤਿੰਨ ਨੇ। ਜੇ ਮੈਂ ਤਿੰਨ ਲੈ ਲਾਂ, x ਇੱਕ, x ਤਿੰਨ, x ਪੰਜ, ਤਾਂ ਕਿੰਨੀਆਂ ਰਕਮਾਂ ਹੋਣਗੀਆਂ? ਸੋਚੋ। ਤਾਂ ਉਰੇ ਆਪਣੇ ਆਉਣਗੇ ਮੈਕਸੀਮਮ x ਦੀ ਵੈਲਿਊ ਕਿੰਨੀ ਆ ਗਈ? ਘਾਤ ਤਿੰਨ ਆਊਗੀ। ਮਤਲਬ ਰਕਮਾਂ ਕਿੰਨੀਆਂ ਹੋਣਗੀਆਂ? ਟਰਮ ਚਾਰ। ਤਿੰਨ, ਦੋ, ਇੱਕ ਬਰੈਕਟ ਆ ਤਾਂ ਦੋ ਰਕਮਾਂ ਨੇ, ਦੋ ਬਰੈਕਟਾਂ ਤਾਂ ਤਿੰਨ ਰਕਮਾਂ ਨੇ, ਤਿੰਨ ਬਰੈਕਟਾਂ ਤਾਂ ਚਾਰ ਰਕਮਾਂ ਨੇ। ਜੇ ਤਿੰਨ ਬਰੈਕਟਾਂ ਤਾਂ ਕਿੰਨੀਆਂ ਰਕਮਾਂ ਨੇ? ਚਾਰ। ਤਾਂ ਇਹਦਾ ਮਤਲਬ ਕੀ ਹੈ? ਪਹਿਲਾਂ ਆਪਾਂ ਬਰੈਕਟ ਗਿਣਨੇ ਪੈਣਗੇ ਵੀ ਕੈ ਨੇ। ਜੇ ਇੱਕ ਬਰੈਕਟ ਹੈ ਤਾਂ ਦੋ ਪਦ ਨੇ, ਜੇ ਦੋ ਬਰੈਕਟ ਹੈ ਤਾਂ ਪਦਾਂ ਦੀ ਗਿਣਤੀ ਕਿੰਨੀ ਹੋ ਜਾਂਦੀ? ਦੋ ਤੋਂ ਵੱਧ ਕੇ ਤਿੰਨ ਹੋ ਜਾਂਦੀ ਹੈ। ਜੇ ਪਦਾਂ ਦੀ ਗਿਣਤੀ ਆਪਣੇ ਕੋਲੇ ਬਰੈਕਟਾਂ ਦੀ ਗਿਣਤੀ ਤਿੰਨ ਹੋ ਜਾਂਦੀ ਹੈ ਤਾਂ ਇਹ ਚਾਰ ਹੋ ਜਾਂਦੇ ਨੇ। ਮਤਲਬ ਜੇ ਤੁਹਾਨੂੰ ਇਹ ਪਤਾ ਲੱਗ ਗਿਆ ਵੀ ਇਹਦੇ ਵਿੱਚ ਰਕਮ 'ਚ ਟੋਟਲ ਬਰੈਕਟ ਕਿੰਨੇ ਨੇ, ਤਾਂ ਆਪਾਂ ਨੂੰ ਆਨਸਰ ਪਤਾ ਚੱਲ ਜੂ। ਹੁਣ ਦੇਖੋ, ਰਕਮ ਕਿੱਥੋਂ ਸ਼ੁਰੂ ਹੁੰਦੀ ਹੈ?
ਇੱਕ ਤੋਂ ਇੱਕ, ਤਿੰਨ, ਪੰਜ, ਫਿਰ ਐਂਡ ਤੇ ਕੀ ਹੈ? ਨੜਿਨਵੇਂ ਨੇ। ਤਾਂ ਦੇਖਣ 'ਚ ਐ ਨਹੀਂ ਲੱਗਦਾ ਵੀ ਜਿਵੇਂ ਸਾਰੀਆਂ ਸੰਖਿਆਵਾਂ ਔਡ ਨੰਬਰ ਨੇ। ਔਡ ਨੰਬਰ ਤੋਂ ਭਾਵ ਟਾਂਕ ਨੇ। ਤਾਂ ਪਹਿਲੇ ਸੌ ਦੇ ਵਿੱਚ ਪੰਜਾਹ ਬੇਟਾ ਔਡ ਨੰਬਰ ਹੁੰਦੇ ਨੇ ਤੇ ਪੰਜਾਹ ਹੀ ਕੀ ਹੁੰਦੇ ਨੇ? ਈਵਨ। ਤੇ ਇਹਦਾ ਮਤਲਬ ਮੇਰੇ ਕੋਲ ਬਰੈਕਟ ਕਿੰਨੇ ਨੇ? ਪੰਜਾਹ ਨੇ। ਤਾਂ ਬਰੈਕਟ ਕਿੰਨੇ ਨੇ ਟੋਟਲ? ਕਿੰਨੇ ਨੇ? ਪੰਜਾਹ। ਤਾਂ ਆਨਸਰ ਕਿੰਨਾ ਆਊਗਾ? ਇੱਕ ਸੀ ਤਾਂ ਆਨਸਰ ਦੋ ਆਉਂਦਾ ਸੀ, ਜੇ ਦੋ ਸੀ ਤਾਂ ਆਨਸਰ ਤਿੰਨ ਆਉਂਦਾ ਸੀ, ਜੇ ਤਿੰਨ ਸੀ ਤਾਂ ਆਨਸਰ ਚਾਰ ਆਉਂਦਾ ਸੀ। ਹੁਣ ਜੇ ਪੰਜਾਹ ਨੇ ਤਾਂ ਆਨਸਰ ਕਿੰਨਾ ਆਊਗਾ? ਪੰਜਾਹ ਤੇ ਇੱਕ, ਇਕਵੰਜਾ। ਦੇਖਿਓ, ਇਕਵੰਜਾ ਆਪਸ਼ਨ ਹੈ, ਇਕਵੰਜਾ ਆਪਸ਼ਨ ਹੀ ਨਹੀਂ ਦਿੱਤੀ ਇਹਨਾਂ ਨੇ। ਤਾਂ ਮੇਰੀ ਵੈਸੇ ਵੀ ਗੱਲ ਹੋਈ ਹੈ, ਇੱਥੇ ਜਗ੍ਹਾ ਤੇ ਇੱਕ ਆਪਸ਼ਨ ਆਉਣੀ ਹੈ, ਉਹ ਠੀਕ ਕਰ ਦੇਣਗੇ ਇਕਵੰਜਾ। ਤਾਂ ਜਿੱਥੇ ਵੀ ਤੁਹਾਨੂੰ ਇਕਵੰਜਾ ਲਿਖਿਆ ਨਜ਼ਰ ਆਵੇ, ਉਹ ਤੁਹਾਡਾ ਕੀ ਹੈ? ਆਨਸਰ। ਇੱਥੇ ਫਿਲਹਾਲ ਨਹੀਂ ਹੈ, ਤਾਂ ਤੁਸੀਂ ਆਪਣੇ ਟੀਚਰ ਨੂੰ ਦੱਸ ਦਿਓ ਵੀ ਇਕਵੰਜਾ ਗਾ। ਤੁਸੀਂ ਜਿਹੜੀ ਵੀ ਆਪਸ਼ਨ ਤੇ ਟਿਕ ਲਾਓਗੇ, ਤੁਹਾਡਾ ਠੀਕ ਕਰ ਦੇਣਗੇ। ਪੰਜ ਦੀ ਘਾਤ ਸੌ, ਪਾਵਰ ਸੌ, ਵੰਜ ਪਲੇਸ ਤੇ ਕੀ ਹੋਊਗਾ? ਇਹ ਵੀ ਇਦਾਂ ਹੀ ਆਪਾਂ ਨੂੰ ਪਤਾ ਲੱਗੂ। ਜੇ ਪੰਜ ਦੀ ਪਾਵਰ ਇੱਕ ਹੁੰਦੀ ਤਾਂ ਪੰਜ ਹੁੰਦਾ, ਜੇ ਪੰਜ ਦੀ ਪਾਵਰ ਦੋ ਹੁੰਦੀ ਤਾਂ ਪੱਚੀ ਹੁੰਦਾ। ਦੇਖੋ, ਇਹਦਾ ਵੰਜ ਪਲੇਸ, ਜੇ ਪੰਜ ਦੀ ਪਾਵਰ ਤਿੰਨ ਹੁੰਦੀ ਤਾਂ ਇੱਕ ਸੌ ਪੱਚੀ ਹੁੰਦਾ, ਜੇ ਪੰਜ ਦੀ ਪਾਵਰ ਚਾਰ ਹੁੰਦੀ ਤਾਂ ਛੇ ਸੌ ਪੱਚੀ ਹੁੰਦਾ, ਜੇ ਪੰਜ ਦੀ ਪਾਵਰ ਪੰਜ ਹੁੰਦੀ ਤਾਂ ਇਕੱਤੀ ਸੌ। ਇੰਨਾ ਤਾਂ ਵੈਸੇ ਸੋਚਣ ਦੀ ਲੋੜ ਨਹੀਂ, ਪੰਜ ਦੀ ਪਾਵਰ ਜਿੰਨੀ ਮਰਜ਼ੀ ਲਈ ਚੱਲੋ, ਮਗਰਲੇ ਪਾਸੇ ਜਿਹੜਾ ਇਕਾਈ ਅੰਕ ਆ ਉਹ ਕਿੰਨਾ ਆਉਂਦਾ ਗਾ? ਪੰਜ ਹੀ ਆ ਰਿਹਾ। ਤਾਂ ਆਪਸ਼ਨ ਦੇ ਵਿੱਚ ਕੀ ਲਾ ਦੇਣੀ ਹੈ? ਦੂਜੀ ਆਪਸ਼ਨ ਲਗਾ ਦੇਣੀ। ਇਹਦੇ ਵਿੱਚ ਵੀ ਇਦਾਂ ਹੀ ਸਵਾਲ, x ਦੀ ਵੈਲਿਊ ਦਿੱਤੀ ਹੈ ਮਾਈਨਸ ਦਸ, ਮਾਈਨਸ ਦਸ, ਮਾਈਨਸ ਦਸ, ਕਿੰਨੇ ਵਾਰੀ? ਵੀਹ ਵਾਰੀ। ਹੁਣ y ਦੀ ਵੈਲਿਊ ਦੇਖੋ, ਦਸ, ਦਸ, ਕਿੰਨੇ ਵਾਰੀ? ਵੀਹ ਵਾਰੀ। ਹੁਣ ਇੱਕ ਵਾਰੀ x ਲਿਖ ਲਓ, ਇੱਕ ਵਾਰੀ y ਲਿਖ ਲਓ। ਹੁਣ ਪਹਿਲਾਂ ਇੱਕ ਇੱਕ ਰਕਮ ਲਿਖਦਾ ਮੈਂ ਦੋਨਾਂ 'ਚ। ਜੇ ਮੈਂ x ਜੋੜ y ਕਰਾਂ, ਬੋਲੋ ਕਿੰਨਾ ਆਊ? ਆ ਘਟਾਓ ਦਾ ਦਸ, ਜੋੜ ਦਾ ਦਸ, ਜੇ ਜੋੜ ਦੇ ਕਿੰਨਾ ਬਣ ਜੂ? ਜ਼ੀਰੋ। ਲਓ ਜੀ, ਹੁਣ ਮੈਂ ਦੋ ਰਕਮਾਂ ਲਿਖਤੀਆਂ, ਜੋ ਦੂਜੀ ਨੂੰ ਵੀ ਮੈਂ ਜੋੜੂੰਗਾ ਤਾਂ ਉਹ ਵੀ ਕਿੰਨਾ ਬਣ ਜੂ? ਜ਼ੀਰੋ, ਕਿਉਂ ਘਟਾਓ ਦੇ ਦਸ ਤੇ ਜੋੜ ਦੇ ਦਸ ਤਾਂ ਜ਼ੀਰੋ ਹੁੰਦੇ ਨੇ। ਹੁਣ ਜੇ ਤੀਜੀ ਰਕਮ ਲਿਖੀਏ, ਇਹ ਵੀ ਘਟਾਓ ਦੇ ਦਸ, ਜੋੜ ਦੇ ਦਸ, ਇਹ ਵੀ ਕੀ ਬਣ ਗਿਆ? ਜ਼ੀਰੋ। ਤਾਂ ਇਸ ਤਰ੍ਹਾਂ ਜਿੰਨੀਆਂ ਵੀ ਮੈਂ ਰਕਮਾਂ ਲਿਖੂੰਗਾ ਤਾਂ ਜ਼ੀਰੋ ਜ਼ੀਰੋ ਹੀ ਬਣਦਾ ਜਾਊਗਾ। ਤਾਂ ਤੁਹਾਡਾ ਲਾਸਟ ਆਨਸਰ ਕਿੰਨਾ ਆਊਗਾ? ਜ਼ੀਰੋ। ਤੀਜੀ ਆਪਸ਼ਨ ਤੁਸੀਂ ਨੇ ਲਿਖਣੀ ਹੈ ਜ਼ੀਰੋ। ਕਈ ਬੱਚੇ ਕਹਿੰਦੇ ਮੈਨੂੰ ਅਜੇ ਸਮਝ ਹੀ ਨਹੀਂ ਲੱਗਿਆ, ਘਟਾਓ ਦਸ ਕਿੰਨੇ ਵਾਰੀ ਹੈ ਪੁੱਤ? ਵੀਹ ਵਾਰੀ। ਵੀਹ ਵਾਰੀ ਤੋਂ ਭਾਵ ਵੀਹ ਨਾਲ ਗੁਣਾ ਕਰ ਦਿਓ ਤਾਂ ਕਿੰਨਾ ਬਣ ਗਿਆ ਘਟਾਓ ਦਾ? ਦੋ ਸੌ।
ਬਾਈ ਕਿੰਨਾ? ਦਸ, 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 ਕਿੰਨੇ ਵਾਰੀ? ਵੀਹ ਵਾਰੀ। ਤਾਂ ਦਸ ਗੁਣਾ ਵੀਹ, ਇਹ ਵੀ ਕਿੰਨਾ ਬਣ ਗਿਆ? ਦੋ ਸੌ। ਉੱਪਰਲਾ ਘਟਾਓ ਦਾ ਦੋ ਸੌ, ਨਿਚਲਾ ਜੋੜ ਦਾ ਦੋ ਸੌ, ਦੋਨਾਂ ਨੂੰ ਜੋੜ ਦਿਓ। ਘਟਾਓ ਦਾ ਦੋ ਸੌ, ਜੋੜ ਦਾ ਦੋ ਸੌ, ਕਿੰਨਾ ਬਣ ਗਿਆ? ਜ਼ੀਰੋ। ਇਹ ਹੈਗਾ ਸੀ ਦੇਸੀ ਤਰੀਕਾ ਜਿਹੜਾ ਮੈਂ ਹੁਣ ਤੁਹਾਨੂੰ ਦੱਸਿਆ। ਜਿਹੜਾ ਪਹਿਲਾਂ ਦੱਸਿਆ ਸੀ ਤੁਹਾਨੂੰ, ਉਹ ਕੀ ਸੀ? ਫਾਸਟ ਤਰੀਕਾ ਸੀ, ਇੱਕ ਮਿੰਟ 'ਚ ਹੀ ਦੇਖ ਕੇ ਪਤਾ ਲੱਗ ਜਾਂਦਾ ਵੀ ਆਨਸਰ ਕਿੰਨਾ ਗਾ, ਜ਼ੀਰੋ। ਇਹਨਾਂ ਵਿੱਚੋਂ ਕਹਿੰਦੇ ਸਭ ਤੋਂ ਛੋਟੀ ਸੰਖਿਆ ਕਿਹੜੀ ਹੈ? Smallest number. ਦੇਖੋ, ਜਦੋਂ ਰਕਮਾਂ ਦੇਖਣ 'ਚ ਇੱਕੋ ਜਿਹੀਆਂ ਹੋਣ, ਪੰਜ ਪੁਆਇੰਟ ਨੌ ਅੱਠ ਪੰਜ ਤਿੰਨ, ਛੇ ਪੁਆਇੰਟ ਪੰਜ ਨੌ ਪੰਜ, ਤਿੰਨ ਪੁਆਇੰਟ ਚਾਰ ਤਿੰਨ, ਕਿਉਂਕਿ ਸਾਰਿਆਂ ਦੇ ਵਿੱਚ ਪੁਆਇੰਟ ਤੋਂ ਮੂਹਰੇ ਇੱਕੋ ਹੀ ਅੱਖਰ ਹੈ, ਪੰਜ ਹੈ, ਛੇ ਹੈ, ਤਿੰਨ ਹੈ, ਸੱਤ ਹੈ। ਪਿੱਛੇ ਜਿਹੜੀਆਂ ਪਾਵਰਾਂ ਨੇ ਦਸ ਦੀ ਤਿੰਨ, ਦਸ ਦੀ ਚਾਰ, ਦਸ ਦੀ ਪੰਜ ਤੇ ਦਸ ਦੀ ਤਿੰਨ। ਹੁਣ ਜਿਨ੍ਹਾਂ ਦੇ ਵਿੱਚ ਦਸ ਦੀ ਪੰਜ ਹੈ, ਆਟੋਮੈਟਿਕਲੀ ਗੱਲ ਹੈ ਇਹ ਹੋ ਨਹੀਂ ਸਕਦੀ, ਕਿਉਂਕਿ ਇਹ ਕੀ ਹੈ? ਵੱਡੀ ਹੈ। ਦਸ ਦੀ ਚਾਰ ਇਹ ਵੀ ਵੱਡੀ ਹੈ। ਹੁਣ ਆਹ ਦੋਨੇ ਰਕਮਾਂ ਦੇ ਵਿੱਚ ਪਾਵਰ ਕੀ ਹੈ? ਸੇਮ ਹੈ। ਜਦੋਂ ਪਾਵਰ ਸੇਮ ਹੋ ਜੇ, ਆਹ ਰਕਮ ਤੇ ਆਹ ਰਕਮ ਦੇ ਵਿੱਚ ਪਾਵਰ ਸੇਮ ਹੋਊਗੀ, ਤਾਂ ਆਪਾਂ ਕੀ ਦੇਖਾਂਗੇ? ਦੋਨਾਂ ਚੋਂ ਛੋਟਾ ਕਿਹੜਾ ਹੈ? ਮੈਨੂੰ ਮੈਨੂੰ ਤੁਹਾਨੂੰ ਦੱਸਣ ਦੀ ਲੋੜ ਨਹੀਂ ਦੋਨਾਂ ਚੋਂ ਛੋਟਾ ਕਿਹੜਾ। ਤਾਂ ਦੋਨਾਂ 'ਚੋਂ ਛੋਟਾ ਕਿਹੜਾ? ਜਿਹਦੇ ਮੂਹਰੇ ਕਿੰਨਾ ਲੱਗਿਆ? ਪੰਜ। ਤਾਂ ਇਹ ਤੁਹਾਡਾ ਕੀ ਹੋ ਗਿਆ ਆਨਸਰ? ਇਹ ਆਨਸਰ ਨਹੀਂ ਹੈਗਾ। ਕਈ ਬੱਚੇ ਕਹਿੰਦੇ ਜੀ ਚਾਰ ਡਿਜਿਟ ਨੇ ਜਾਂ ਪੰਜ ਨੇ, ਤਾਂ ਮਗਰ ਜ਼ੀਰੋ ਜਦੋਂ ਮਰਜ਼ੀ ਲਾ ਲਓ, ਕੋਈ ਦਿੱਕਤ ਨਹੀਂ ਹੈਗੀ। ਹੁਣ ਦੋਨਾਂ 'ਚ ਡਿਜਿਟ ਪੰਜ ਪੰਜ ਹੋ ਗਏ, ਤਾਂ ਤੁਸੀਂ ਨੇ ਆਨਸਰ ਕਿਹੜਾ ਲਾਉਣਾ? ਨੰਬਰ ਇੱਕ। ਇਹ ਕੀ ਹੈ? ਸਭ ਤੋਂ ਛੋਟੀ। ਤਾਂ ਦਿੱਤੀਆਂ ਹੋਈਆਂ ਦੋ ਸੰਖਿਆਵਾਂ ਦਾ ਮੰਮਾ ਸੱਸਾ ਬਾਵਾ ਕਿੰਨਾ ਹੋਵੇਗਾ? ਐਚ ਸੀ ਐਫ ਪੁੱਛਿਆ। ਐਚ ਸੀ ਐਫ ਤੁਹਾਨੂੰ ਮੈਂ ਇੱਕ ਫੈਕਟਰ ਮੈਥਡ ਉੱਪਰ ਪਹਿਲਾਂ ਕਰਾ ਚੁੱਕਿਆ, ਇੱਕ ਨਵਾਂ ਮੈਥਡ ਹੋਰ ਸਿਖਾ ਦਿੰਦੇ ਹਾਂ। ਵੈਸੇ ਮੈਂ ਤਾਂ ਕੀ ਸਿਖਾਊਂਗਾ, ਤੁਸੀਂ ਲਗਭਗ ਪੰਜਵੀਂ ਛੇਵੀਂ 'ਚ ਕੀਤਾ ਹੋਇਆ। ਵੰਡ ਵਿਧੀ, ਡਿਵੀਜ਼ਨ ਮੈਥਡ। ਇੱਕ ਤੇ ਗਿਆ ਤਿੰਨ ਸੌ ਚਾਲੀ, ਕਿੰਨੇ ਬਚ ਗਏ? ਦੋ, ਇੱਕ, ਇੱਕ। ਹੁਣ ਆ ਬਰੈਕਟ ਜਿਹੜਾ ਲੱਗਿਆ ਹੋਇਆ ਅੰਦਰ ਚਲਾ ਜਾਊਗਾ। ਤਿੰਨ ਤੇ ਗਿਆ ਤਿੰਨ ਸੌ ਛੱਤੀ, ਚਾਰ, ਚਾਰ ਦੂਣੀ ਅੱਠ, ਬੱਤੀ, ਤਾਂ ਅੱਠ ਚੌਕਾ ਬੱਤੀ, ਕਿੰਨਾ ਆ ਗਿਆ? ਜ਼ੀਰੋ। ਤਾਂ ਜਿਹੜੇ ਬਰੈਕਟ ਦੇ ਉੱਤੇ ਆ ਕੇ ਤੁਹਾਡਾ ਰਕਮ ਪੂਰੀ ਪੂਰੀ ਵੰਡੀ ਗਈ, ਉਹ ਤੁਹਾਡਾ ਕੀ ਹੈ? ਆਨਸਰ ਹੈ। ਤਾਂ ਐਚ ਸੀ ਐਫ ਕਿੰਨਾ ਬਣ ਗਿਆ? ਚਾਰ। ਤਾਂ ਚਾਰ ਦੇ ਉੱਤੇ ਤੁਸੀਂ ਨੇ ਟਿੱਕ ਲਗਾ ਦੇਣੀ ਹੈ। ਤਾਂ ਚਾਰ ਦੇ ਉੱਤੇ ਤੁਸੀਂ ਨੇ ਟਿੱਕ ਲਾ ਦੇਣੀ ਹੈ। ਤਾਂ ਚਾਰ ਕਿੱਥੇ ਹੈ? ਆਪਸ਼ਨ ਚੌਥੀ। ਅਗਲਾ ਸਵਾਲ, ਇਹ ਵੀ ਇੱਕ ਟ੍ਰਿਕੀ ਜਿਹਾ ਸਵਾਲ ਹੈ। ਇੱਕ ਗੁਣਾ ਤਿੰਨ ਗੁਣਾ ਪੰਜ ਗੁਣਾ ਸੱਤ, ਤਿੰਨ ਗੁਣਾ ਪੰਜ ਗੁਣਾ ਸੱਤ ਗੁਣਾ ਨੌ, ਪੰਜ ਗੁਣਾ ਸੱਤ ਗੁਣਾ ਨੌ ਗੁਣਾ ਗਿਆਰਾਂ। ਸਵਾਲ ਜਿੱਡਾ ਮਰਜ਼ੀ ਲੰਬਾ ਹੋ ਜਾਏ, ਕੋਈ ਦਿੱਕਤ ਨਹੀਂ। ਇਹਨਾਂ ਨੇ ਪੁੱਛਿਆ ਲਾਸਟ ਡਿਜਿਟ ਕੀ ਹੋਊਗਾ, ਅੰਤਿਮ ਅੰਕ। ਧਿਆਨ ਨਾਲ ਦੇਖੋ, ਸਭ ਦੇ ਵਿੱਚ ਪੰਜ ਆ ਰਿਹਾ।
ਤਾਂ ਪੰਜ ਇੱਕ ਆਪਣੇ ਆਪ ਦੇ ਵਿੱਚ ਇੱਕ ਅਜਿਹਾ ਅੰਕ ਹੈ, ਤੁਸੀਂ ਕਿਸੇ ਵੀ ਰਕਮ ਨੂੰ ਪੰਜ ਨਾਲ ਗੁਣਾ ਕਰ ਲਓ। ਲਓ, ਸੱਤ ਗੁਣਾ ਪੰਜ ਕਿੰਨਾ ਹੁੰਦਾ? ਪੈਂਤੀ। ਨੌ ਗੁਣਾ ਪੰਜ ਕਿੰਨਾ ਹੁੰਦਾ? ਪੰਤਾਲੀ। ਗਿਆਰਾਂ ਗੁਣਾ ਪੰਜ ਕਿੰਨਾ ਹੁੰਦਾ? ਪਚਵੰਜਾ। ਸਤਾਈ ਗੁਣਾ ਪੰਜ ਕਿੰਨਾ ਹੁੰਦਾ? ਇੱਕ ਸੌ ਪੈਂਤੀ। ਧਿਆਨ ਨਾਲ ਦੇਖੋ, ਜਦੋਂ ਪੰਜ ਨਾਲ ਗੁਣਾ ਕਰਦੇ ਤਾਂ ਮਗਰਲੇ ਪਾਸੇ ਕੀ ਆ ਰਿਹਾ? ਪੰਜ ਆ ਰਿਹਾ। ਤੇ ਇੱਕ ਹੁਸ਼ਿਆਰ ਬੱਚਾ ਖੜਾ ਹੋ ਕੇ ਕਹਿ ਰਿਹਾ ਕਲਾਸ ਦੇ ਵਿੱਚ, ਕਹਿੰਦਾ ਸਰ ਜੀ ਅੱਠ ਪੰਜ ਕਰੀਏ ਫਿਰ ਤਾਂ ਮਗਰ ਪੰਜ ਆਉਂਦਾ ਨਹੀਂ, ਫਿਰ ਤਾਂ ਮਗਰ ਜ਼ੀਰੋ ਆ ਗਿਆ। ਜੇ ਦਸ ਗੁਣਾ ਪੰਜ ਕਰੀਏ ਫਿਰ ਵੀ ਜ਼ੀਰੋ ਆ ਰਿਹਾ। ਹਾਂ, ਦੋਨਾਂ ਦੇ ਵਿੱਚ ਇੱਕ ਡਿਫਰੈਂਸ ਆ ਗਿਆ। ਉਹ ਡਿਫਰੈਂਸ ਕੀ ਹੈ? ਇਹ ਸਾਰੇ ਨੰਬਰ ਕੀ ਨੇ ਜਿਹੜੇ ਬਲੂ ਸਰਕਲ ਕੀਤੇ ਨੇ? ਔਡ ਨੰਬਰ ਨੇ। ਤੇ ਜਿਹੜੇ ਨੂੰ ਮੈਂ ਬਲੈਕ ਸਰਕਲ ਕਰਦਾ, ਇਹ ਕੀ ਨੇ? ਈਵਨ। ਮਤਲਬ ਜਦੋਂ ਮੈਂ ਔਡ ਨੂੰ ਗੁਣਾ ਕਰਦਾ ਪੰਜ ਨਾਲ ਤਾਂ ਮਗਰ ਪੰਜ ਆਉਂਦਾ, ਜਦੋਂ ਈਵਨ ਨੂੰ ਗੁਣਾ ਕਰਦਾ ਤਾਂ ਮਗਰ ਕੀ ਆਉਂਦਾ? ਜ਼ੀਰੋ ਆਉਂਦਾ। ਇੱਥੋਂ ਹੀ ਤੁਹਾਡਾ ਸਵਾਲ ਹੱਲ ਹੋ ਜੂ। ਸਭ ਦੇ ਵਿੱਚ ਪੰਜ ਹੈ, ਪੰਜ ਸਾਂਝਾ ਕੱਢ ਲਓ, ਪਿੱਛੇ ਕੀ ਬਚ ਗਿਆ? ਇੱਕ ਗੁਣਾ ਤਿੰਨ ਗੁਣਾ ਸੱਤ, ਤਿੰਨ ਗੁਣਾ ਸੱਤ ਗੁਣਾ ਨੌ, ਸੱਤ ਗੁਣਾ ਨੌ ਗੁਣਾ ਗਿਆਰਾਂ। ਹੁਣ ਇਹ ਕੀ ਹੈ? ਔਡ। ਆ ਵੀ ਕੀ ਹੈ? ਔਡ। ਆ ਵੀ ਕੀ ਹੈ? ਔਡ। ਔਡ ਵਾਲੇ ਨੰਬਰ ਕਿੰਨੇ ਨੇ? ਜੇ ਔਡ ਵਾਲੇ ਨੰਬਰ ਹੀ ਦੋ ਹੁੰਦੇ ਫਿਰ ਆਪਣੇ ਆਪ ਈਵਨ ਬਣ ਜਾਂਦਾ ਜੋੜ। ਹੁਣ ਅੰਦਰ ਬਰੈਕਟ 'ਚ ਕੀ ਸੰਖਿਆ ਬਚੂਗੀ? ਔਡ। ਔਡ ਤੋਂ ਭਾਵ ਟਾਂਕ। ਤਾਂ ਪੰਜ ਦੀ ਗੁਣਾ ਮੈਂ ਕਿਹਦੇ ਨਾਲ ਕਰ ਰਿਹਾ? ਟਾਂਕ ਨਾਲ ਕਰ ਰਿਹਾ, ਤਾਂ ਮਗਰਲਾ ਅੱਖਰ ਕੀ ਹੋਊਗਾ? ਪੰਜ। ਤਾਂ ਤੁਸੀਂ ਨੇ ਕਿਤੇ ਟਿੱਕ ਲਾ ਦੇਣਾ ਆਪਸ਼ਨ ਦੂਜੀ ਤੇ, ਪੰਜ ਤੇ। ਹੁਣ ਜੇ ਬਾਈ ਚਾਂਸ ਤੁਹਾਡਾ ਆ ਹੁੰਦਾ ਤਿੰਨ ਗੁਣਾ ਪੰਜ ਗੁਣਾ ਸੱਤ ਗੁਣਾ ਨੌ, ਕਿਉਂਕਿ ਪੇਪਰ ਤਾਂ ਨਹੀਂ ਇਹੀ ਆਉਣਾ, ਫਿਰ ਆਪਣਾ ਆਨਸਰ ਮਗਰ ਕੀ ਲਿਖਦੇ ਆਪਾਂ? ਜ਼ੀਰੋ। ਕਿਉਂ ਦੋਨਾਂ 'ਚ ਪੰਜ ਸਾਂਝਾ ਨਿਕਲ ਜਾਂਦਾ, ਅੰਦਰ ਕੀ ਬਚ ਜਾਂਦਾ? ਔੜ ਜੋੜ ਔੜ। ਦੋ ਸੰਖਿਆਵਾਂ ਔੜ ਬਚ, ਔੜ ਤੇ ਔੜ ਦਾ ਜੋੜ ਕਰਾਂਗੇ ਕੀ ਹੁੰਦਾ? ਈਵਨ। ਕਿਉਂ ਇੱਥੇ ਕੀ ਬਚ? ਸੱਤ ਤੇ ਇੱਕੀ ਬਚ ਜਾਂਦਾ, ਤੇ ਇੱਧਰ ਕੀ ਬਚਿਆ? ਸੱਤ ਤੇ ਇੱਕੀ ਨਾ ਆਇਆ ਇੱਕ ਸੌ ਉਨਾਨਵੇਂ। ਇੱਕ ਸੌ ਉਨਾਨਵੇਂ ਤੇ ਇੱਕੀ ਕਿੰਨਾ ਹੋ ਜਾਂਦਾ? ਪੰਜ ਗੁਣਾ ਦੋ ਸੌ ਦਸ ਹੋ ਜਾਂਦਾ। ਮਗਰ ਕੀ ਬਣ ਜਾਂਦਾ? ਇੱਕ ਹਜ਼ਾਰ ਪੰਜਾਹ, ਜ਼ੀਰੋ ਬਣ ਜਾਂਦਾ। ਸੋ ਇਹ ਤੁਹਾਨੂੰ ਸਮਝਾਉਣ ਵਾਸਤੇ ਸੀ, ਤੇ ਜੇ ਵਧੀਆ ਲੱਗਿਆ, ਸਮਝ ਲੱਗ ਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you ਬੇਟਾ।